ਉਹਦੇ ਤੇ ਗੱਲ ਕਰਾਂਗੇ ਜੀ। ਸਿੱਖ ਦਿਹਾੜੇ ਜਿਵੇਂ ਕਿ ਦੀਵਾਲੀ ਆ, ਬੰਦੀ ਛੋੜ ਦਿਵਸ ਆ, ਤੇ ਉਹਦੇ 'ਚ ਦੀਵਾਲੀ ਦਾ ਦਿਹਾੜਾ ਜਿਹੜਾ ਮਿਕਸ ਹੋ ਗਿਆ, ਹੋਲੇ ਮਹੱਲੇ ਦੇ ਵਿੱਚ ਹੋਲੀ ਮਿਕਸ ਹੋ ਗਈ, ਤੇ ਜਿਹੜੀ ਲੋਹੜੀ ਆ, ਉਹ ਜਿੱਥੇ ਧੀਆਂ ਦੇ ਰਾਖਿਆਂ ਦਾ ਜ਼ਿਕਰ ਲੋਹੜੀ ਤੇ ਸਿੱਖ ਸਰਦਾਰਾਂ ਦਾ ਨਹੀਂ ਹੁੰਦਾ ਤੇ ਦੁੱਲੇ ਦਾ ਹੀ ਜ਼ਿਕਰ ਹੁੰਦਾ, ਇੱਥੇ ਵੀ ਜਿਹੜੀ ਪੰਜਾਬ ਦੀ ਜਿਹੜੀ ਸੰਸਕ੍ਰਿਤੀ ਦੇ ਵਿੱਚ ਇਸ ਗੱਲ ਦੀ ਗੜਬੜੀ ਜਿਹੜੀ ਪੈਦਾ ਕੀਤੀ ਗਈ ਆ। ਸਿੱਖ ਸਰਦਾਰਾਂ ਨੂੰ, ਜਿਨ੍ਹਾਂ ਨੇ ਦੇਸ਼ ਦੀਆਂ ਧੀਆਂ ਨੂੰ ਮੁਗਲਾਂ ਕੋਲੋਂ, ਅਹਿਮਦ ਸ਼ਾਹ ਅਬਦਾਲੀ ਕੋਲੋਂ ਬਚਾਉਣ ਲਈ ਸਿਰ ਧੜ ਦੀ ਬਾਜੀ ਲਾਈ ਆ ਤੇ ਸ਼ਹਾਦਤਾਂ ਵੀ ਪਾਈਆਂ, ਉਹਨਾਂ ਦਾ ਜ਼ਿਕਰ ਲੋਹੜੀ ਤੇ ਨਹੀਂ ਹੁੰਦਾ। ਐਵੇਂ ਜਿਹੜਾ 40 ਮੁਕਤਿਆਂ ਦਾ ਜਿਹੜਾ ਦਿਹਾੜਾ, ਸ਼ਹੀਦੀ ਦਿਹਾੜਾ ਮੁਕਤਸਰ ਸਾਹਿਬ ਵਿਖੇ ਮਨਾਇਆ ਜਾਂਦਾ, ਉਸ ਦਿਹਾੜੇ ਦੇ ਵਿੱਚ ਵੀ ਇੱਕ ਦਿਹਾੜਾ ਹੋਰ ਨਾਲ ਜੋੜ ਕੇ ਮਾਘੀ ਦਾ, ਸ਼ਹੀਦੀ ਦਿਹਾੜਿਆਂ ਦੀ ਜਿਹੜੀ ਉੱਚਤਾ ਜਿਹੜੀ ਹੈਗੀ ਆ, ਉਹ ਛਟਿਆਉਣ ਦਾ ਇੱਕ ਸ਼ੜਯੰਤਰ ਜਿਹੜਾ ਲੋਕਾਂ ਨੂੰ, ਆਮ ਲੋਕਾਂ ਨੂੰ ਨਹੀਂ ਪਤਾ ਲੱਗਾ। ਉਸ ਗੱਲ ਤੇ ਵਿਸ਼ੇ ਤੇ ਚਰਚਾ ਕਰਦੇ ਆਂ ਵੀ ਇਹ ਚੀਜ਼ਾਂ ਕਿਵੇਂ ਜੁੜ ਗਈਆਂ ਸ਼ਹੀਦੀ ਦਿਹਾੜਿਆਂ ਦੇ ਨਾਲ, ਉਸੇ ਦਿਨ ਹੀ ਇੱਕ ਹੋਰ ਦਿਹਾੜਾ ਕਿਵੇਂ ਜੁੜ ਗਿਆ। ਸ਼ਹੀਦੀ ਦਿਹਾੜਾ ਸ਼ਹਾਦਤ ਜਿਹੜੀ ਆ, ਸ਼ਹੀਦਾਂ ਨੂੰ ਸਜਦਾ ਕਰਨ ਲਈ ਸ਼ਹੀਦੀ ਦਿਹਾੜਾ ਮਨਾਇਆ ਜਾਂਦੇ ਆ, ਜੋੜ ਮੇਲੇ। ਤੇ ਮਾਘੀ ਦੇ ਦਿਹਾੜੇ ਤੇ ਆਮ ਆਪਾਂ ਦੇਖਦੇ ਆਂ ਵੀ ਜਿਹੜੇ ਲੋਕ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਆ, ਇਹਨੂੰ ਖੁਸ਼ੀ ਦਾ ਦਿਹਾੜਾ, ਖੁਸ਼ੀ ਦਾ ਤੇ ਜਿਹੜੀ ਸ਼ਹੀਦੀ ਦਿਹਾੜਾ ਇੱਕ ਦਿਨ ਕਿਵੇਂ ਮਨਾਇਆ ਜਾ ਸਕਦਾ ਹੈ? ਇਹ ਗੱਲ ਕਦੇ ਮੇਰਾ ਖਿਆਲ ਵੀ ਚਰਚਾ 'ਚ ਨਹੀਂ ਆਈ। ਤੇ ਅੱਜ ਮੇਰੇ ਨਾਲ ਨੇ ਜੀ ਅਮਰਜੀਤ ਸਿੰਘ ਜੀ ਖਾਲਸਾ, ਤੇ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਹਾਂਜੀ। ਤੇ ਤੁਸੀਂ ਕੀ ਸਮਝਦੇ ਹੋ ਵੀ ਇਹ ਜਿਹੜਾ ਬ੍ਰਾਹਮਣੀਕਰਨ ਜਿਹੜਾ ਸਿੱਖੀ ਦਿਹਾੜਿਆਂ ਦਾ, ਹਾਂਜੀ, ਹੋਇਆ, ਉਹਦੇ ਤੇ?
ਇਸ ਤਰ੍ਹਾਂ ਹੀ ਕਿ ਭਾਣਾ ਸਾਹਿਬ ਦੀ, ਉਸ ਤੋਂ ਪਹਿਲਾਂ ਤਾਂ ਇਹਦੇ ਥੋੜ੍ਹਾ ਜਿਹਾ ਪਿਛੋਕੜ ਵੱਲ ਜਾਇਆ ਜਾਵੇ ਤਾਂ ਬਾਹਲੀ ਵਧੀਆ ਗੱਲ ਹੈ ਕਿ ਜੋ ਵੀ ਇਹ ਵਰਤਾਰਾ ਹੋਇਆ, ਹਾਂ, ਜਦੋਂ ਗੁਰੂ ਸਾਹਿਬ ਉੱਥੋਂ ਚੱਲਦੇ ਨੇ ਤੇ ਰਸਤੇ ਵਿੱਚ ਹੁੰਦੇ ਹੋਏ ਫਿਰ ਇੱਥੇ ਮੁਕਤਸਰ ਸਾਹਿਬ ਪਹੁੰਚਦੇ ਆ। ਹਾਂ। ਉਹ ਕਿਵੇਂ ਕਿਵੇਂ ਵਰਤਾਰਾ, ਕਿਵੇਂ ਕਿਵੇਂ ਆ? ਹਾਂਜੀ ਹਾਂ, ਉੱਥੋਂ ਤੱਕ ਪਹੁੰਚਣ ਦਾ ਉਹਨਾਂ ਦੇ ਸਫ਼ਰ ਬਾਰੇ ਕੋਈ ਪੰਛੀ ਝਾਤ ਪਾਓ ਜੀ ਤੁਸੀਂ।
ਹਾਂ, ਇਹ ਦੇਖੋ ਜੀ, ਆਪਣਾ ਜਿਵੇਂ ਅਪ੍ਰੈਲ 1704 ਦੇ ਵਿੱਚ,
ਹਾਂਜੀ, ਠੀਕ ਹੈ ਜੀ।
ਤੇ ਉੱਥੋਂ ਗੁਰੂ ਸਾਹਿਬ ਆਨੰਦਗੜ੍ਹ ਦੇ ਕਿਲ੍ਹੇ ਤੋਂ ਜਿਹੜਾ ਅਪ੍ਰੈਲ 1704 ਦੇ ਵਿੱਚ ਮੁਗਲਾਂ ਨੇ ਘੇਰਾ ਪਾਇਆ।
ਠੀਕ ਹੈ ਜੀ।
ਤੇ ਦਸੰਬਰ 1704 ਦੇ ਵਿੱਚ 8 ਮਹੀਨਿਆਂ ਬਾਅਦ, ਉੱਥੋਂ ਜਿਹੜਾ ਅਨੰਦਪੁਰ ਸਾਹਿਬ ਦਾ ਕਿਲ੍ਹਾ,
ਹਾਂਜੀ, ਠੀਕ ਹੈ ਜੀ,
ਜਿਹੜਾ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਛੱਡਿਆ।
ਠੀਕ ਹੈ ਜੀ।
ਤੇ ਉੱਥੋਂ ਜਿਹੜੇ ਫਿਰ ਜਿਹੜੇ 40 ਮੁਕਤੇ ਆ, ਉਹਨਾਂ ਦਾ ਇਤਿਹਾਸ ਜੁੜਦਾ ਹੈ ਵੀ ਉਹ ਜਿਹੜੇ 40 ਸਿੰਘ ਆ ਨਾ,
ਹਾਂਜੀ ਹਾਂ, ਹਾਂ, ਹਾਂਜੀ ਹਾਂਜੀ,
40 ਸਿੰਘ ਜਿਹੜੇ ਆ ਅਨੰਦਪੁਰ ਸਾਹਿਬ ਦੇ ਜਿਹੜੇ ਕਿਲ੍ਹੇ ਤੋਂ, ਆਨੰਦਗੜ੍ਹ ਸਾਹਿਬ ਤੋਂ ਗੁਰੂ ਸਾਹਿਬ ਨਾਲ ਚਮਕੌਰ ਦੀ ਗੜ੍ਹੀ ਤੱਕ ਨਹੀਂ ਗਏ।
ਅੱਛਾ ਜੀ, ਇਹ ਉੱਥੋਂ ਹੀ ਮਤਲਬ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਫਿਰ ਉੱਥੋਂ ਛੱਡ ਕੇ ਆ ਜਾਂਦੇ ਆ ਜੰਗ ਦੇ ਵਿੱਚ।
ਉੱਥੋਂ ਛੱਡ ਕੇ ਘਰਾਂ ਨੂੰ ਆ ਜਾਂਦੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਉੱਥੋਂ ਆ ਜਾਂਦੇ ਨੇ, ਉਸ ਤੋਂ ਬਾਅਦ ਗੁਰੂ ਸਾਹਿਬ ਕਿਵੇਂ ਕਿਵੇਂ, ਕਿੰਨੇ ਗੁਰਦੁਆਰਿਆਂ ਦੇ ਵਿੱਚੋਂ ਕਿਵੇਂ ਕਿਵੇਂ ਪੜਾਅ 'ਚ ਹੁੰਦੇ ਹੋਏ ਇੱਥੋਂ ਤੱਕ ਪਹੁੰਚਦੇ ਆ ਜੀ?
ਹਾਂਜੀ, ਚਮਕੌਰ ਦੀ ਗੜ੍ਹੀ ਤੋਂ ਗੁਰੂ ਸਾਹਿਬ ਫਿਰ ਜਿਵੇਂ ਮਾਛੀਵਾੜੇ ਦੇ ਜੰਗਲਾਂ 'ਚ।
ਠੀਕ ਹੈ ਜੀ। ਠੀਕ ਹੈ ਜੀ।
ਇਹ ਗੁਰੂ ਗੋਬਿੰਦ ਸਿੰਘ ਮਾਰਗ ਦੇ ਵਿੱਚ 91 ਗੁਰਦੁਆਰਾ ਸਾਹਿਬ ਆਉਂਦੇ ਆ।
91, ਠੀਕ ਹੈ ਜੀ।
ਹਾਂਜੀ।
ਤੇ ਇਹ ਸਫ਼ਰ ਫਿਰ ਇਸ ਹਿਸਾਬ ਨਾਲ ਤਾਂ ਫਿਰ ਕਾਫੀ ਦਿਨਾਂ ਦਾ ਹੋਏਗਾ।
91 ਜੇ ਆਉਂਦੇ ਤੇ 91 ਦਿਨ ਤਾਂ ਮੰਨ ਹੀ ਲਓ।
ਹਾਂਜੀ।
3 ਮਹੀਨੇ।
ਠੀਕ ਹੈ ਜੀ। ਫਿਰ ਆਪਾਂ ਉਸ ਤੋਂ
ਦਸੰਬਰ ਦੇ ਐਂਡ ਤੋਂ ਲੈ ਕੇ ਜਨਵਰੀ, ਫਰਵਰੀ, ਮਾਰਚ ਤੇ ਅਪ੍ਰੈਲ ਦਾ ਮਹੀਨਾ ਆ ਜਾਂਦਾ।
ਠੀਕ ਹੈ ਜੀ।
ਤੇ 91 ਗੁਰਦੁਆਰਾ ਸਾਹਿਬ ਜਿਹੜੇ ਇਹ ਗੁਰੂ ਗੋਬਿੰਦ ਸਿੰਘ ਮਾਰਗ 'ਚ ਆਉਂਦੇ ਆ, ਤੇ ਗੁਰੂ ਸਾਹਿਬ ਫਿਰ ਜਿਹੜਾ ਜੈਤੋ ਗੁਰੂ ਕੀ ਢਾਬ ਤੋਂ ਹੁੰਦੇ ਹੋਏ ਰਾਹ 'ਚ ਪਿੰਡ ਆਉਂਦੇ ਆ।
ਹਾਂਜੀ।
ਠੀਕ ਆ ਜੀ। ਤੇ ਫਿਰ ਕੋਟਕਪੂਰੇ ਗੁਰੂ ਸਾਹਿਬ ਜਿਹੜਾ ਨਾ ਉੱਥੇ ਕਪੂਰੇ ਚੌਧਰੀ ਕੋਲੇ,
ਹਾਂਜੀ,
ਉਹ ਗੁਰੂ ਸਾਹਿਬ ਦਾ ਸੇਵਕ ਹੁੰਦਾ।
ਅੱਛਾ ਜੀ।
ਤੇ ਉੱਥੇ ਆਉਂਦੇ ਆ ਜੀ।
ਉੱਥੇ ਜਿਹੜਾ ਕਪੂਰਾ ਚੌਧਰੀ ਹੈ, ਮਤਲਬ ਜਿਹੜੀ ਉਹਨਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂ, ਹਾਂਜੀ ਹਾਂਜੀ।
ਹਾਂਜੀ। ਕੀ ਇਹ ਜਿਹੜਾ ਕਪੂਰਾ ਚੌਧਰੀ ਹੈਗਾ ਜਾਂ ਮਤਲਬ ਬਰਾੜ ਦੀ ਗੋਤ ਨਾਲ ਸੰਬੰਧ ਰੱਖਦੇ, ਹੈ ਨਾ?
ਹਾਂਜੀ, ਹਾਂਜੀ।
ਕਿ ਇਹ ਸੁਣਨ ਚ ਆਇਆ ਕਿ ਵੀ ਇਹਨਾਂ ਦਾ ਫਰੀਦਕੋਟ ਦੇ ਰਾਜੇ ਦੀ ਰਿਆਸਤ ਨਾਲ ਵੀ ਕੋਈ ਸੰਬੰਧ ਹੈ?
ਹਾਂ, ਇਹਨਾਂ ਦੇ ਵਿਰਾਸਤ ਵਿੱਚੋਂ ਹੀ ਜਿਹੜੀ ਫਰੀਦਕੋਟ ਦੀ ਜਿਹੜੀ ਰਿਆਸਤ ਆ ਨਾ, ਕਪੂਰੇ ਜਿਹੜਾ ਬਰਾੜ ਵੱਜਦਾ ਸੀ, ਇਹਦੀ ਵਿਰਾਸਤ ਚੋਂ ਹੀ ਜਿਹੜੀ ਇਹ ਵਿਰਾਸਤ ਚੱਲੀ ਹੈ ਫਰੀਦਕੋਟ।
ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਇਹ ਕਪੂਰਾ ਫਿਰ ਇਹ ਕਹਿੰਦੇ ਵੀ ਇਹਨਾਂ ਦੀ ਹੈਲਪ ਨਹੀਂ ਕਰਦਾ, ਮਦਦ ਨਹੀਂ ਕਰਦਾ ਗੁਰੂ ਸਾਹਿਬ ਦੀ,
ਡਰ ਜਾਂਦਾ ਜਾਂ ਜਵਾਬ ਦੇ ਦਿੰਦਾ, ਪਿੱਛੋਂ ਜਿਹੜੀਆਂ ਮੁਗਲ ਫੌਜਾਂ ਦਾ ਇਹਨੂੰ ਹੁੰਦਾ ਪ੍ਰੈਸ਼ਰ ਹੁੰਦਾ।
ਪ੍ਰੈਸ਼ਰ ਹੁੰਦਾ, ਹਾਂਜੀ ਹਾਂ।
ਤੇ ਫਿਰ ਗੁਰੂ ਸਾਹਿਬ ਉਹਦੀ ਟਾਲ ਮਟੋਲ, ਨਾ ਤਾਂ ਉਹਨੇ ਜਵਾਬ ਦਿੱਤਾ ਨਾ ਹਾਂ ਕੀਤੀ।
ਅੱਛਾ ਜੀ।
ਤੇ ਫਿਰ ਗੁਰੂ ਸਾਹਿਬ ਨੇ ਸਮਝਿਆ ਵੀ ਇੱਥੋਂ ਜਾਣਾ ਹੀ ਚਾਹੀਦਾ, ਹਾਂ।
ਬਿਹਤਰ ਹੈ। ਠੀਕ ਹੈ ਜੀ।
ਤੇ ਫਿਰ ਗੁਰੂ ਸਾਹਿਬ ਜਿਹੜੀ ਇਹ ਖਿਦਰਾਣੇ ਦੀ ਜਿਹੜੀ ਢਾਬ, ਉਦੋਂ ਨਾਂ ਨਾਲ ਜਾਣੀ ਜਾਂਦੀ ਸੀ।
ਹਾਂਜੀ, ਅੱਛਾ ਜੀ।
ਤੇ ਉੱਥੇ ਪਹੁੰਚਦੇ ਆ।
ਉਹ ਵੀ ਦੇਖੋ ਜੀ, ਕਹਿੰਦੇ ਵੀ ਗੁਰੂ ਸਾਹਿਬ ਜੀ ਦੀ ਰਣਨੀਤੀ ਇੰਨੇ ਉਹ ਸੂਝਵਾਨ ਤੇ ਇੰਨੇ ਉਹ ਸੀਗੇ, ਕਿ ਉਹ ਖਿਦਰਾਣੇ ਦੀ ਢਾਬ ਨੂੰ ਕਿਉਂ ਚੁਣਿਆ?
ਹਾਂਜੀ, ਹਾਂ,
ਕਿਉਂਕਿ ਉੱਥੇ ਜਿਹੜੀ ਢਾਬ ਦੇ ਉੱਪਰ ਨਾ ਇੱਕ ਬਹੁਤ ਉੱਚਾ ਟਿੱਲਾ, ਮਤਲਬ ਟਿੱਲਾ ਕਹਿ ਲਓ ਜਾਂ ਬੱਚੀ ਉੱਚੀ ਜਗ੍ਹਾ ਸੀ। ਨੰਬਰ 1 ਤੇ
ਢਾਬ ਤਾਂ ਮੰਨ ਲਓ ਵੀ ਛੱਪੜ ਕਹਿ ਲਓ ਜਾਂ ਜਿੱਥੇ ਪਾਣੀ ਪਾਣੀ ਸੀ, ਉਹ ਢਾਬ ਹੋ ਗਈ ਹਨਾ, ਤੇ ਉੱਪਰ ਟਿੱਲਾ ਬਣਿਆ ਸੀ, ਉੱਚਾ।
ਹਾਂਜੀ ਹਾਂਜੀ, ਬਸ ਉਸ ਜਗ੍ਹਾ ਨੂੰ ਕਿਉਂ ਚੁਣਿਆ? ਟਿੱਲਾ ਬਣਿਆ।
ਹਾਂਜੀ,
ਉੱਥੋਂ ਮਤਲਬ ਗੁਰੂ ਸਾਹਿਬ ਦੀ ਦੂਰ ਅੰਦੇਸ਼ੀ ਸੀਗੀ ਕਿ ਦੁਸ਼ਮਣ ਨੂੰ ਦੂਰ ਤੋਂ ਦੇਖਿਆ ਜਾ ਸਕਦਾ।
ਦੇਖਿਆ ਜਾ।
ਹਾਂਜੀ।
ਹਾਂਜੀ
ਦੂਜੀ ਗੱਲ ਇਹ ਹੈ ਕਿ ਵੀ ਉੱਥੇ ਪਾਣੀ ਦਾ ਵੀ ਪ੍ਰਬੰਧ ਸੀ, ਯੋਗ ਪ੍ਰਬੰਧ ਸੀ।
ਹਾਂਜੀ ਹਾਂਜੀ।
ਇਸ ਕਰਕੇ ਉਹਨਾਂ ਦੀ ਰਣਨੀਤੀ ਨੂੰ ਉਹ ਮੁੱਖ ਰੱਖਦੇ ਹੋਏ ਉਹ ਚੀਜ਼ ਨੂੰ।
ਇਹਦੇ ਨਾਲ ਖਾਲਸਾ ਜੀ ਉੱਥੇ ਪਤਾ ਕੀ ਆ, ਜਿਵੇਂ ਹੁਣ ਖਿਦਰਾਣੇ ਦੀ ਢਾਬ ਆ, ਇਹ ਜਿਹੜਾ ਪਿਛੋਕੜ ਹੈਗਾ ਜਿਹੜਾ ਇਸ ਇਲਾਕੇ ਦਾ, ਇਹ ਫਿਰੋਜ਼ਪੁਰ ਪੁਰਾਤਨ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਸੀ ਪੁਰਾਣਾ, ਹੁਣ ਤਾਂ ਇਹ ਮੁਕਤਸਰ ਸਾਹਿਬ ਜ਼ਿਲ੍ਹਾ ਬਣ ਗਿਆ ਹਨਾ।
ਹਾਂਜੀ। ਹਾਂ, ਇਹਦੇ ਬਾਰੇ ਵੀ ਕੁਝ ਦੱਸੋ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਜਲਾਲਾਬਾਦ ਪੱਛਮੀ ਏਰੀਆ ਵੱਜਦਾ ਸੀ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਿੰਨ ਭਰਾ ਸੀ ਇੱਥੇ,
ਅੱਛਾ ਜੀ।
ਖਿਦਰਾਣਾ ਤੇ ਰੁਪਾਣਾ ਤੇ ਤਿਗਾਣਾ।
ਅੱਛਾ ਜੀ।
ਇਹ ਤਿੰਨੇ ਅਮੀਰ ਭਰਾ ਸੀ। ਤਿੰਨਾਂ ਨੇ ਇਹ ਆਪਦੇ ਆਪਦੇ ਜਿਹੜਾ ਇਹਨਾਂ ਦੀ ਜ਼ਮੀਨ ਸੀ, ਵਿਰਾਸਤ ਸੀ, ਉੱਥੇ ਢਾਬ ਬਣਾਈ ਸੀਗੀ, ਪਾਣੀ ਦਾ ਪ੍ਰਬੰਧ ਕੀਤਾ ਸੀ। ਉਦੋਂ ਇਹ ਰੇਤਲਾ ਏਰੀਆ, ਜਿਵੇਂ ਰਾਜਸਥਾਨ ਹੀ ਸਮਝ ਲਓ ਇਹ ਰਾਜਸਥਾਨ ਵਾਲਾ ਇੱਥੇ ਜਿਹੜਾ ਪਿਛੋਕੜ ਸੀਗਾ ਤੇ ਰੇਤਲਾ ਏਰੀਆ ਸੀਗਾ, ਪਾਣੀ ਦਾ ਪ੍ਰਬੰਧ ਸੀ।
ਹਾਂਜੀ।
ਤੇ ਫਿਰ ਇਹ ਜਿਹੜੀਆਂ ਤਿੰਨੇ ਜਿਹੜੀਆਂ ਢਾਬ ਤਿੰਨਾਂ ਭਰਾਵਾਂ ਨੇ ਬਣਾਈਆਂ ਤੇ ਇੱਥੇ ਪਿੰਡ ਵੱਜ ਗਿਆ। ਇਸੇ ਕਰਕੇ ਵੱਜ ਗਿਆ ਵੀ ਜਿਹੜਾ ਪਾਣੀ ਦਾ ਪਸ਼ੂਆਂ ਲਈ ਪੀਣ ਲਈ ਪਾਣੀ ਦਾ ਪ੍ਰਬੰਧ ਇੱਥੇ ਸੀਗਾ।
ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਉੱਥੇ ਜਿਹੜਾ ਵੀ ਵਰਤਾਰਾ ਹੁੰਦਾ ਉਹ ਜਿਹੜੇ ਸਿੰਘ ਨੇ ਵੀ ਉਹ ਫਿਰ ਵਾਪਸ ਆਏ ਜਦੋਂ ਮਾਤਾ ਭਾਗੋ ਜਿਹੜੇ ਹੈਗੇ, ਮਾਈ ਭਾਗੋ ਜੀ ਨੇ।
ਜੀ। ਹਾਂਜੀ, ਮਾਈ ਭਾਗੋ।
ਹਾਂਜੀ ਹਾਂ, ਵੀ ਉਹ ਉਹਨਾਂ ਨੂੰ ਵੰਗਾਰਦੇ ਵੀ ਹੈ, ਫਿਰ ਉਹ ਆਪ ਖੁਦ ਜੰਗ ਦੇ ਮੈਦਾਨ 'ਚ ਉਤਰੇ ਆਉਂਦੇ ਆ।
ਹਾਂਜੀ, ਉਤਰੇ ਆਉਂਦੇ ਸਿੰਘ।
ਉਸ ਤੋਂ ਬਾਅਦ ਉਹ ਸਿੰਘ ਆਉਂਦੇ ਆ। ਉਸ ਤੋਂ ਬਾਅਦ ਕੀ ਹੁੰਦਾ ਜੀ, ਉਹ ਮਾੜਾ ਜਿਹਾ।
ਇਹ ਦੇਖੋ ਵੀ ਇਹ ਸਿੱਖ ਇਤਿਹਾਸ ਦਾ ਬੜਾ ਜ਼ਿਕਰਯੋਗ ਜਿਹੜੀ ਘਟਨਾ ਹੈਗੀ ਆ ਵੀ ਜਿਹੜੇ ਸਿੰਘ ਆ, ਜਿਹੜੇ 40 ਮੁਕਤੇ ਆ,
ਹਾਂਜੀ ਹਾਂਜੀ।
ਉਹਨਾਂ ਦੇ ਮਨ ਦੇ ਵਿੱਚ ਇਹੀ ਸੰਸਾ ਰਹੀ ਵੀ ਅਸੀਂ ਗੁਰੂ ਸਾਹਿਬ ਨੂੰ ਛੱਡੇ।
ਠੀਕ ਹੈ ਜੀ।
ਠੀਕ ਆ।
ਹਾਂਜੀ ਹਾਂ।
ਤੇ ਇਹ ਜ਼ਰੂਰ ਆ ਵੀ ਮਾਈ ਭਾਗੋ ਨੇ ਉਹਨਾਂ ਦੀ ਅਗਵਾਈ ਕੀਤੀ ਆ, ਪਰ ਉਹਨਾਂ ਦੇ ਮਨ ਦੇ ਵਿੱਚ ਜੇ ਕੁਦਰਤੀ ਜੇ ਕੋਈ ਆਇਆ ਕੋਈ ਵਿਚਾਰ, ਪਛਤਾਵਾ ਆਇਆ ਤੇ ਉਹ ਸਾਰੇ ਸਿੰਘ ਉਵੇਂ ਆਏ ਤੇ ਉਹਨਾਂ ਨੂੰ ਇਹ ਸੀਗਾ ਵੀ ਗੁਰੂ ਸਾਹਿਬ ਦਾ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਜੇ ਕੋਈ ਸਾਡੇ ਪ੍ਰਤੀ ਜਿਹੜਾ ਕੋਈ ਲਾਂਭਾ ਸੀ ਉਹ ਲਾਹੁਣਾ।
ਹਾਂਜੀ। ਪਛਤਾਵਾ। ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਜਿਹੜੀ ਲੜਾਈ ਲੜੀ ਆ ਨਾ, ਮੁਗਲ ਫੌਜਾਂ ਦੇ ਵੀ ਇਸ ਗੱਲ 'ਚ ਹੱਥ ਖੜੇ ਹੋ ਗਏ ਵੀ ਯਾਰ ਵੀ ਥੋੜ੍ਹੇ ਜਿਹੇ ਜਿਹੜੇ ਸਿੰਘ ਆ ਇਹਨਾਂ ਨੇ, ਤੇ ਮੁਗਲ ਫੌਜਾਂ ਉੱਥੋਂ ਲੜਾਈ ਲੜਦੀਆਂ ਲੜਦੀਆਂ ਵਾਪਸ ਭੱਜ ਗਈਆਂ।
ਹਾਂਜੀ। ਠੀਕ ਹੈ ਜੀ।
ਤੇ ਨੁਕਸਾਨ ਦੋਨੇ ਪਾਸੇ ਹੀ ਹੋਇਆ।
ਉਹ ਤਾਂ ਸੁਭਾਵਿਕ ਹੈ ਜੀ, ਜਦੋਂ ਜੰਗ ਹੋਊਗੀ ਤਾਂ ਦੋਨੇ ਤਰ੍ਹਾਂ ਦਾ ਜਿਹੜਾ ਹੈਗਾ ਨੁਕਸਾਨ ਤਾਂ ਹੁੰਦਾ ਹੀ ਆ।
ਹਾਂਜੀ,
ਠੀਕ ਹੈ ਜੀ।
ਤੇ ਗੁਰੂ ਸਾਹਿਬ ਨੂੰ ਫਿਰ ਲੜਾਈ ਦੇ ਵਿੱਚ ਜਦੋਂ ਸਮਾਪਤ ਹੋ ਗਈ, ਫੌਜਾਂ ਚਲੇ ਗਈਆਂ ਹਨਾ, ਵਾਪਸ ਮੁਗਲ ਫੌਜਾਂ।
ਹਾਂਜੀ, ਹਾਂਜੀ ਹਾਂਜੀ।
ਗੁਰੂ ਸਾਹਿਬ ਦੇਖਦੇ ਆ ਵੀ ਸਿੰਘ ਇਹ ਆ ਵੀ ਉਹਨਾਂ ਨੂੰ, ਤੇ ਸਾਰੇ ਸਿੰਘ ਜ਼ਖਮੀ ਸੀਗੇ,
ਉਹਨਾਂ ਕੋਲੇ ਪਹੁੰਚ ਜਾਂਦੇ ਆ।
ਤੇ ਪਹੁੰਚਦੇ ਆ ਉਹਨਾਂ ਨੂੰ ਫਿਰ ਆਪਦਾ ਭਾਈ ਮਹਾ ਸਿੰਘ ਜਿਹੜੇ ਆਗੂ ਸੀ ਜਥੇ ਦੇ, ਉਹਨਾਂ ਨੂੰ ਕਿਸੇ ਨੂੰ 5000, ਕਿਸੇ ਨੂੰ 10,000 ਦਾ ਖਿਤਾਬ ਦਿੰਦੇ ਆ।
ਹਾਂਜੀ ਹੂੰ ਹੂੰ ਠੀਕ ਹੈ ਜੀ।
ਹੈਂ, ਤੇ ਫਿਰ ਉਹ ਮਾਈ ਉਹ ਜਿਹੜਾ ਭਾਈ ਮਹਾ ਸਿੰਘ ਇਹੀ ਕਹਿੰਦੇ ਜੀ ਦੇਖੋ ਜਿਹੜਾ ਇਹ ਬਦਾਵਾ ਤੁਹਾਨੂੰ ਲਿਖ ਕੇ ਦੇ ਕੇ ਆਏ ਆ, ਸਾਡੀ ਗਲਤੀ ਹੋਈ ਆ, ਤੇ ਸਾਨੂੰ ਉਹ ਜਿਹੜਾ ਮੁਕਤ ਕਰੋ ਸਾਨੂੰ,
ਗਲਤੀ ਹੋਈ ਆ ਸਾਡੇ ਹਾਂਜੀ, ਉਹ ਗਲਤੀ ਸਾਡੀ ਮਾਫ ਕੀਤੀ ਜਾਵੇ ਸਾਨੂੰ।
ਇਸੇ ਕਰਕੇ ਇਸ ਸਥਾਨ ਦਾ ਨਾਂ ਮੁਕਤਸਰ ਸਾਹਿਬ ਪਿਆ।
ਹਾਂਜੀ ਕੁਛ ਆਪਣੇ ਪ੍ਰਚਾਰਕ ਵੀ ਇਹ ਗੱਲ ਕਹਿੰਦੇ ਨੇ ਵੀ ਆਮ ਸੁਣਨ 'ਚ ਜਿਵੇਂ ਆਪਾਂ ਕਰਦੇ ਹਾਂ ਗੱਲ, ਵੀ ਗੁਰੂ ਸਾਹਿਬ ਕਹਿੰਦੇ ਆ ਵੀ ਦੇਖੋ ਬਦਾਵਾ ਤੁਸੀਂ ਲੈ ਕੇ ਦਿੱਤਾ ਸੀ, ਮੈਂ ਨਹੀਂ ਲੈ ਕੇ ਦਿੱਤਾ ਸੀ।
ਹਾਂਜੀ, ਹਾਂ,
ਔਰ ਉਹਨਾਂ ਨੂੰ ਸਿੰਘਾਂ ਨਾਲ ਇੰਨਾ ਜ਼ਿਆਦਾ ਪਿਆਰ ਸੀ ਕਿ ਉਹ ਬੇਦਾਵਾ ਨਾਲ ਹੀ ਲਈ ਫਿਰਦੇ ਸੀ।
ਹਾਂ, ਹਾਂ,
ਉਹਨਾਂ ਦੇ ਕਮਰ ਕੱਸੇ ਸੀਗਾ, ਉਹਨਾਂ ਦੇ ਸਾਹਮਣੇ ਪਾੜ ਦਿੰਦੇ ਨੇ।
ਦੇਖੋ ਗੁਰੂ ਸਾਹਿਬ ਜਾਣੀ ਜਾਣ ਸੀ ਕਿ ਵਰਤਾਂਤ ਜੋ ਉਹਨਾਂ ਨੂੰ ਪਤਾ ਸੀਗਾ ਵੀ ਇਹ ਚੀਜ਼ ਜਿਹੜੀ ਵਾਪਰਨੀ ਆ,
ਹਾਂ, ਹਾਂਜੀ ਹਾਂ,
ਜਿਹੜਾ ਬਦਾਵਾ ਉਹਨਾਂ ਦੇ ਨਾਲ, ਇਹ ਦੇਖੋ ਇਹ ਜਾਨੀ ਜਾਣ ਸੀਗਾ, ਉਹਨਾਂ ਨੂੰ ਪਤਾ ਸੀ।
ਠੀਕ ਹੈ ਜੀ, ਠੀਕ ਹੈ,
ਠੀਕ ਹੈ ਨਾ। ਤੇ ਇੱਕ ਇਹ ਗੱਲ ਦਾ ਜਿਹੜਾ ਨਾ ਜੀ ਆਪਣੇ ਕੌਮ ਦੇ ਵਿੱਚ ਸਿੱਖ ਇਤਿਹਾਸ ਬਾਰੇ, ਸਿੱਖ ਇਤਿਹਾਸ ਪੜ੍ਹਨਾ, ਵਿਚਾਰਨਾ, ਸੁਣਨਾ, ਇਸ ਗੱਲ 'ਤੇ ਬੜਾ ਅਫਸੋਸ ਹੈ ਵੀ ਇਹ ਸਾਡੇ 'ਚ ਘਾਟ ਹੈ। ਉਸ ਘਾਟ ਕਰਕੇ ਜਿਹੜੇ ਆਪਣੇ ਸਿੱਖ ਦਿਹਾੜੇ ਆ, ਸਿੱਖ ਇਤਿਹਾਸ ਆ, ਉਹਦੇ 'ਚ ਵਿਗਾੜ ਬੜੇ ਆ ਕਿ ਉਹ ਇੱਥੇ ਵੀ ਆ ਗਈ।
ਹਾਂਜੀ,
ਜਿਹੜਾ ਆਪਣਾ ਇਹ ਮਨਾਉਂਦੇ ਆ ਨਾ ਆਪਾਂ ਸ਼ਹੀਦੀ ਦਿਹਾੜਾ, ਹੁਣ 13 ਤਰੀਕ
ਹਾਂਜੀ, ਠੀਕ ਹੈ ਜੀ, 13।
ਨੂੰ ਆਪਣਾ ਇਹ ਮੁਕਤਸਰ ਸਾਹਿਬ ਦਿਹਾੜਾ ਮਨਾਉਂਦੇ ਆ।
ਹਾਂਜੀ ਹਾਂ।
ਉਹ ਜਦੋਂ ਦੇਖੀਦਾ ਜੀ, ਇੱਕ ਪਾਸੇ ਤਾਂ ਲੱਗੇ ਹੁੰਦੇ ਆ ਮਾਘੀ ਦੀਆਂ ਵਧਾਈਆਂ ਦੇ ਫਲੈਕਸ ਲੱਗੇ ਹੁੰਦੇ ਆ, ਤੇ ਉਹਦੇ ਨਾਲ ਹੀ ਲੱਗਿਆ ਹੁੰਦਾ ਵੀ ਸ਼ਹੀਦਾਂ ਨੂੰ ਸਜਦਾ ਕਰਦੇ
ਹਾਂਜੀ ਹਾਂ। ਇਹ ਵਾਕਿਆ ਹੀ ਇਹ ਅਫਸੋਸਨਾਕ ਗੱਲ ਹੈ ਜੀ।
ਹੈ ਨਾ, ਦੁਖਾਂਤ ਵਾਲੀ ਗੱਲ ਵੀ। ਹਾਂ, ਇੱਕ ਪਰਿਵਾਰ ਦੇ ਵਿੱਚ ਕਿਤੇ ਇੱਦਾਂ ਹੋਇਆ ਵੀ ਉਸੇ ਦਿਨ ਹੀ ਆਪਾਂ ਜਨਮ ਦਿਨ ਦਾ ਕੇਕ ਕੱਟਦੇ ਹੋਈਏ ਤੇ ਉਸੇ ਦਿਨ ਹੀ ਆਪਾਂ ਬਰਸੀ ਮਨਾਉਂਦੇ ਹੋਈਏ ਪਰਿਵਾਰ ਦੇ ਕਿਸੇ ਮੈਂਬਰ ਦੀ, ਹੋਇਆ ਕਿਤੇ ਤਾਂ?
ਨਹੀਂ ਜੀ, ਨਹੀਂ।
ਆਪਾਂ ਕਹਿੰਦੇ ਚੱਲ ਇੱਕ ਇੱਕ ਅੱਧਾ ਦਿਨ ਅੱਗੇ ਪਿੱਛੇ ਕਰ ਲਓ ਯਾਰ, ਜੇ ਕਿਤੇ ਕੁਦਰਤੀ ਉਹ ਡੇਟਾਂ ਮਿਲ ਜਾਣ ਵੀ ਉਸ ਦਿਨ ਹੀ ਕੋਈ ਪਰਿਵਾਰ ਦਾ ਮੈਂਬਰ ਮੰਨ ਲਓ ਕਿ ਚੜ੍ਹਾਈ ਕੀਤਾ ਹੋਵੇ ਤੇ ਉਸੇ ਦਿਨ ਹੀ ਕਿਸੇ ਬੱਚੇ ਦਾ ਜਾਂ ਪਰਿਵਾਰ ਦਾ ਜਨਮ ਦਿਨ ਹੋਵੇ।
ਹਾਂਜੀ, ਚੜ੍ਹਾਈ ਕੀਤਾ ਹੋਵੇ
ਆਪਾਂ ਇਹ ਕਹਿੰਦੇ ਨੇ ਵੀ ਇੱਕ ਅੱਧਾ ਦਿਨ ਅੱਗੇ ਪਿੱਛੇ ਕਰ ਲਓ।
ਬਿਲਕੁਲ ਜੀ।
ਹੈਨਾ?
ਸਹੀ ਗੱਲ।
ਨਹੀਂ ਮਨਾਉਂਦੇ ਨਾ?
ਹਾਂਜੀ।
ਫਿਰ ਇੱਥੇ ਇਹ ਕਿਵੇਂ ਵੀ ਜੋ ਪਹਿਲੀ ਗੱਲ ਜਿਹੜੀ ਮਾਘੀ ਆ, ਮਾਘੀ ਨੂੰ ਤੁਸੀਂ ਵਧਾਈਆਂ ਦਿੰਦੇ ਜੀ, ਮਾਘੀ ਦਾ ਦਿਹਾੜਾ ਜੀ।
ਠੀਕ ਹੈ ਜੀ।
ਲੋਕੀ ਖੁਸ਼ੀਆਂ ਮਨਾਉਂਦੇ।
ਹਾਂਜੀ।
ਹੈਂ, ਇਸ਼ਨਾਨ ਕਰਕੇ ਆਉਂਦੇ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਸ਼ਨਾਨ ਕਰਕੇ ਆਈਏ ਸਰੋਵਰ 'ਚ, ਵੀ ਸਾਡੇ ਪਾਪ ਧੋਤੇ ਜਾਣਗੇ ਅੱਜ, ਹੈਂ, ਮਾਘ ਦੀ ਪਹਿਲੀ ਸੰਗਰਾਂਦ ਆ।
ਹਾਂਜੀ।
ਠੀਕ ਹੈ ਨਾ ਜੀ? ਇਹ ਇਦਾਂ ਦਾ ਕਨਸੈਪਟ ਆ ਨਾ ਲੋਕਾਂ ਦਾ। ਤੇ ਫਿਰ ਤੁਸੀਂ ਉੱਥੇ ਸ਼ਹੀਦਾਂ ਨੂੰ ਜਿਹੜਾ ਸਜਦਾ ਵੀ ਕਰ ਰਹੇ ਹੋ, ਦੋ ਗੱਲਾਂ ਨਹੀਂ ਨਾ ਹੁੰਦੀਆਂ।
ਵੈਸੇ ਵੀ ਕੀ ਹੈ ਕਿ ਭਾਣਾ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ 91 ਗੁਰਦੁਆਰੇ ਤੇ ਕੁਛ ਉਹਦੇ ਉਹਨਾਂ ਸਮਾਂ ਕੁਛ ਲੱਗਦਾ ਹੈ, ਉਹ ਇਹ ਵਰਤਾਰਾ ਜਿਹੜਾ ਹੈਗਾ ਇਹ ਜਨਵਰੀ 'ਚ ਨਹੀਂ ਵਾਪਰਦਾ।
ਜਨਵਰੀ 'ਚ ਤਾਂ ਵਾਪਰਦਾ ਨਹੀਂ ਜੀ। ਇਹ ਜਿਹੜਾ ਇਤਿਹਾਸ ਜਿਹੜਾ ਇਹੀ ਦੱਸਦਾ ਨਾ ਵੀ ਗੁਰੂ ਗੋਬਿੰਦ ਸਿੰਘ ਮਾਰਗ 'ਚ ਜੇ 91 ਗੁਰੂ ਘਰ ਆ, ਇਹਦਾ ਮਤਲਬ ਵੀ 91 ਦਿਨ ਤਾਂ ਗੁਰੂ ਸਾਹਿਬ ਦੇ ਲੱਗੇ ਹੀ ਆ।
ਹਾਂਜੀ। ਸੁਭਾਵਿਕ ਆ, ਇੱਕ ਇੱਕ ਦੋ ਦੋ ਦਿਨ ਕਿਤੇ ਰੁਕੇ ਹੀ ਹੋਣਗੇ।
ਦਸੰਬਰ ਦੇ ਐਂਡ ਤੋਂ ਜਿਹੜੀ ਚਮਕੌਰ ਸਾਹਿਬ ਦੀ ਲੜਾਈ ਆ, ਦਸੰਬਰ ਦਾ ਐਂਡ ਸੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ 91 ਤੇ 91 ਦਿਨ ਤਾਂ ਲੱਗੇ ਹੀ ਆ ਨਾ।
ਬਿਲਕੁਲ।
ਤੇ ਇਹਦਾ ਮਤਲਬ ਵੀ ਇਹ ਕੁਦਰਤੀ ਆ ਵੀ ਜਿਹੜੀ ਇਹ ਘਟਨਾ ਹੈਗੀ ਆ,
ਹਾਂਜੀ।
ਇਹ ਅਪ੍ਰੈਲ ਦੇ ਮਹੀਨੇ ਦੀ ਆ।
ਬਿਲਕੁਲ, ਉਹਨਾਂ ਜੇ ਆਪਾਂ ਸਮਾਂ ਉਹਦੇ ਵਿੱਚ ਆਪਾਂ ਉਹਨੂੰ ਆਪਾਂ ਜੇ
ਤੁਸੀਂ ਮਾਘੀ, ਜੇ ਹੁਣ ਤੁਸੀਂ ਮਾਘੀ ਮਨਾਉਣੀ, ਤੁਸੀਂ ਮਾਘੀ ਮਨਾਓ, ਵਿੱਚ ਸ਼ਹੀਦੀ ਦਿਹਾੜਾ ਨਾ ਰਲਗੱਡ ਕਰੋ।
ਫਿਰ ਉਹਨੂੰ ਨਹੀਂ, ਇਹਨੂੰ ਉਹਦੇ ਨਾਲ ਫਿਰ ਜੋੜਨਾ ਗਲਤ ਹੈ। ਫਿਰ ਇਹਦਾ ਮਤਲਬ ਇਹ ਹੈ
ਅਪ੍ਰੈਲ ਦੇ ਵਿੱਚ ਫਿਰ ਸ਼ਹੀਦੀ ਦਿਹਾੜਾ ਅਪ੍ਰੈਲ 'ਚ ਮਨਾ ਲਓ, ਸ਼ਹੀਦੀ ਜੋੜ ਮੇਲਾ।
ਉਹਨੂੰ ਇਹਦੇ ਨਾਲ ਜੋੜਿਆ ਜਾ ਰਿਹਾ।
ਹਾਂ।
ਇਹ ਰਲਗੱਡ ਹੋ ਰਿਹਾ।
ਹੋ ਰਿਹਾ। ਇਹਦੇ ਨਾਲ ਕੀ ਫਰਕ ਪੈਂਦਾ ਵੀ ਜਿਹੜੇ ਆਮ ਲੋਕ ਆ, ਉਹਨਾਂ ਨੂੰ ਜਿਹੜੀ ਸ਼ਹੀਦੀ ਦਿਹਾੜਾ ਦੀ ਜਿਹੜੀ ਜਾਣਕਾਰੀ ਆ, ਇਤਿਹਾਸ ਬਾਰੇ ਕੋਈ ਜਾਣੂ ਕਰਾਉਣਾ ਹੁੰਦਾ, ਆਪਾਂ ਜਿਹੜੇ ਦਿਨ ਤਿਉਹਾਰ ਮਨਾਉਣੇ ਆ, ਇਸੇ ਕਰਕੇ ਮਨਾਉਣੇ ਆ, ਕੋਈ ਖਾਣ ਪੀਣ ਨੂੰ ਤਾਂ ਮਨਾਉਂਦੇ ਨਹੀਂ।
ਬਿਲਕੁਲ ਜੀ।
ਵੀ ਇਹ ਜਿਹੜਾ ਇਤਿਹਾਸ ਨਾਲ ਲੋਕਾਂ ਨੂੰ ਜੋੜਨਾ।
ਠੀਕ ਹੈ ਜੀ।
ਵੀ ਕੀ ਇਤਿਹਾਸ ਹੈ, ਹਨਾ?
ਹਾਂਜੀ।
ਹੁਣ ਤੁਸੀਂ ਇੱਥੇ ਮੁਕਤਸਰ ਸਾਹਿਬ ਜਾਓਗੇ ਕੱਲ੍ਹ ਨੂੰ ਤੇ ਉੱਥੇ ਤੁਸੀਂ ਦੇਖਿਓ ਸ਼੍ਰੋਮਣੀ ਕਮੇਟੀ ਮੇਨ ਉੱਥੇ ਪ੍ਰਬੰਧਕ ਹੈ, ਜਿੰਨੇ ਗੁਰਦੁਆਰਾ ਸਾਹਿਬ ਉੱਥੇ।
ਠੀਕ ਹੈ ਜੀ।
ਉਹ ਮੇਲੇ ਦੀ ਜਿਹੜੀ ਸ਼੍ਰੋਮਣੀ ਕਮੇਟੀ ਪ੍ਰਬੰਧਕ ਹੈ। ਤੁਸੀਂ ਮੈਨੂੰ ਸ਼ਹਿਰ ਦੇ ਵਿੱਚ ਕਿਤੇ ਵੀ ਜਿਹੜਾ ਸ਼ਹੀਦਾਂ ਦੇ ਬਾਰੇ ਕੋਈ ਪ੍ਰਦਰਸ਼ਨੀ ਲੱਗੀ, ਲੋਕਾਂ ਨੂੰ ਜਾਣਕਾਰੀ ਦਿੰਦੇ ਆ, ਕਿਤੇ ਕੋਈ ਆਦਾ ਕੋਈ ਫਲੈਕਸ ਹੈ, ਰਾਜਨੀਤਿਕ ਕਾਨਫਰੰਸਾਂ ਹੁੰਦੀਆਂ ਹੋਣਗੀਆਂ, ਇੱਕ ਦੂਜੇ ਤੇ ਚਿੱਕੜ ਉਛਾਲਦੇ ਹੋਣਗੇ ਲੋਕ, ਹੈਂ, ਪੀਪਣੀਆਂ ਬਾਜੇ ਵਜਾਉਂਦੇ ਹੋਣਗੇ ਲੋਕ, ਜਲੇਬੀਆਂ ਖਾਂਦੇ ਹੋਣਗੇ ਲੋਕ। ਸ਼ਹੀਦੀ ਦਿਹਾੜਾ ਤਾਂ ਨਹੀਂ ਨਾ ਇਹ।
ਉਹਦੇ ਬਾਰੇ ਕੋਈ ਮਤਲਬ ਕੋਈ ਪੁਖਤਾ ਜਾਣਕਾਰੀ ਨਹੀਂ ਲੋਕਾਂ ਨੂੰ ਦਿੱਤੀ ਜਾ ਰਹੀ।
ਸ਼ਹੀਦੀ ਦਿਹਾੜਾ ਤਾਂ ਫਿਰ ਆਪਾਂ ਸਜਦਾ ਜਦੋਂ ਕਰਦੇ ਹਾਂ, ਕੋਈ ਸ਼ਰਧਾਂਜਲੀ ਦਿੰਦੇ ਹਾਂ, ਉਦੋਂ ਪੀਪਣੀਆਂ ਬਾਜੇ ਤਾਂ ਨਹੀਂ ਨਾ ਵੱਜਦੇ।
ਵੱਜਦੇ ਆ?
ਨਾ ਜੀ ਨਾ।
ਨਹੀਂ ਵੱਜਦੇ ਨਾ।
ਬਿਲਕੁਲ।
ਪਰਿਵਾਰ ਦੇ ਵਿੱਚ ਮਰਗ ਹੋ ਜਾਂਦੀ, ਉਦੋਂ ਆਪਾਂ ਭੰਗੜੇ ਪਾਉਣੇ ਆ, ਉੱਥੇ ਸ਼ਰਾਬਾਂ ਪੀਂਦੇ ਆ, ਤੇ ਇੱਥੇ ਮੇਲੇ ਦੇ ਵਿੱਚ ਇਹੀ ਕੁਝ ਹੁੰਦਾ।
ਨਹੀਂ। ਠੀਕ ਹੈ।
ਮਾੜੀ ਗੱਲ ਆ ਨਾ ਇਹ।
ਹਾਂਜੀ।
ਦੂਜੀ ਗੱਲ ਇਹ ਆ, ਅਸੀਂ ਇਹ ਗੱਲ ਦਾਅਵੇ ਨਾਲ ਕਹਿੰਦੇ ਆ ਵੀ ਮਾਘੀ ਦਾ ਗੁਰਮਤਿ ਨਾਲ ਕੋਈ ਸੰਬੰਧ ਨਹੀਂ। ਗੁਰਬਾਣੀ ਦੇ ਵਿੱਚ ਇਦਾਂ ਦੀ ਕਿਤੇ ਵੀ ਕੋਈ ਜ਼ਿਕਰ ਨਹੀਂ ਹੈਗਾ।
ਇਹ ਵੀ ਤੁਹਾਡੀ ਗੱਲ ਸਹੀ ਆ। ਬਾਕੀ ਜਿਹੜਾ ਵਰਤਾਰਾ ਹੈਗਾ, ਉਹ ਸਮਾਂ ਕੁਛ ਉਹ ਕੁਛ ਹੋਰ ਕੁਛ ਦੱਸਦਾ, ਉਹ ਟਾਈਮ ਹੀ ਹੋਰ ਦੱਸਦਾ ਪਿਆ।
ਟਾਈਮ ਹੋਰ ਦੱਸਦਾ ਪਿਆ।
ਉਹਦਾ ਮਤਲਬ ਇਹ ਆ ਵੀ ਉਹਦੇ ਨਾਲ ਉਸ ਸਮੇਂ ਦੇ ਨਾਲ ਉਹਦਾ ਕੋਈ ਸੰਬੰਧ ਨਹੀਂ ਹੈ।
ਕੋਈ ਸੰਬੰਧ ਨਹੀਂ ਹੈਗਾ। ਪਹਿਲੀ ਗੱਲ ਤਾਂ ਸਮੇਂ ਨਾਲ ਸੰਬੰਧ ਨਹੀਂ। ਦੋ ਦਿਹਾੜੇ ਆਪਾਂ ਇਕੱਠੇ ਮਨਾਉਣਾ ਇਹ ਕਿਸੇ ਇੱਕ ਦਿਹਾੜੇ ਦੀ ਜਿਹੜੀ ਆ ਮਹੱਤਤਾ ਘਟਾਉਣ ਵਾਲੀ ਗੱਲ।
ਠੀਕ ਹੈ।
ਪਹਿਲੀ ਗੱਲ ਹੈਨਾ?
ਹਾਂਜੀ। ਹਾਂਜੀ ਹਾਂਜੀ।
ਇੱਕ ਦਿਨ ਦੇ ਵਿੱਚ ਜਦੋਂ ਆਪਾਂ ਕੋਈ ਦੋ ਦਿਹਾੜੇ ਮਨਾ ਰਹੇ, ਮੈਂ ਕਹਿੰਦਾ ਵੀ ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਸ਼ਾਇਦ ਹੀ ਕੋਈ ਇਹਦੀ ਧਾਰਨ ਹੋਵੇ ਵੀ ਜਿੱਥੇ ਕਿਤੇ ਦੋ ਦਿਹਾੜੇ ਇੱਕੋ ਦਿਨ ਵੀ ਇੱਕ ਖੁਸ਼ੀ ਦਾ ਤੇ ਇੱਕ ਗਮੀ ਦਾ।
ਆਪਾਂ ਆਮ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੀ ਉੱਥੇ ਆਪਾਂ ਬੈਨਰ ਵੀ ਦੇਖਦੇ ਹਾਂ, ਫਲੈਕਸ ਦੇਖਦੇ ਹਾਂ। ਉੱਥੇ ਇੱਕ ਪਾਸੇ ਫਲੈਕਸ ਲੱਗਿਆ ਹੋਇਆ ਵੀ ਮਤਲਬ ਸ਼ਹੀਦੀ ਦਿਹਾੜੇ ਬਾਰੇ ਲੱਗਿਆ ਹੁੰਦਾ, ਇੱਕ ਪਾਸੇ ਦੂਜਾ ਲੱਗਿਆ ਹੁੰਦਾ।
ਖਾਲਸਾ ਜੀ, ਲੋਕਾਂ ਨੂੰ ਇਹ ਗੱਲ ਦੀ ਜਾਣਕਾਰੀ ਨਹੀਂ ਹੁੰਦੀ। ਮੈਂ ਨਾ 5-7 ਸਾਲ ਤੋਂ ਨਾ ਮੇਰੇ ਇਹ ਪੰਜਾਬੀ ਟ੍ਰਿਬਿਊਨ 'ਚ ਇਹ ਵਿਸ਼ਾ ਮੁੱਦਾ ਉੱਠਿਆ ਸੀਗਾ ਵੀ ਇਹ ਸ਼ਹੀਦੀ ਦਿਹਾੜਾ ਕਿ ਇਹ
ਹਾਂ, ਠੀਕ ਹੈ ਜੀ, ਮੈਂ ਸਮਝ ਗਿਆ।
ਮਾਘੀ ਆ। ਤੇ ਮੈਂ ਆਪਦਾ ਜਦੋਂ ਵੀ ਇਹ ਮਾਘੀ ਹੁੰਦੀ ਸੀ ਨਾ, ਤੇ ਉਹ ਫਲੈਕਸ ਬੋਰਡ ਦੇਖ ਕੇ ਉੱਥੇ ਜਾਈਦਾ ਸੀਗਾ, ਜਾਂਦੇ ਹੀ ਆਪਾਂ ਹਨਾ।
ਹਾਂਜੀ।
ਤੇ ਮੈਂ ਜਿਹੜੇ ਵਧਾਈਆਂ ਦਿੰਦੇ ਸੀ ਮਾਘੀ ਦੀਆਂ, ਮੈਂ ਉਹਨਾਂ ਨੂੰ ਫੋਨ ਜ਼ਰੂਰ ਕਰਦਾ ਹੁੰਦਾ ਸੀ ਵੀ ਅੱਜ ਕਾਹਦਾ ਦਿਹਾੜਾ?
ਹੂੰ ਹੂੰ
ਉਹ ਕਹਿੰਦੇ ਜੀ ਮਾਘੀ ਦਾ।
ਠੀਕ।
ਤੇ ਮੈਂ ਕਿਹਾ ਯਾਰ ਆਹ ਜਿਹੜਾ ਸ਼ਹੀਦੀ ਦਿਹਾੜਾ 40 ਮੁਕਤਿਆਂ ਦਾ, ਉਹ ਕਦੋਂ ਹੁੰਦਾ?
ਹਾਂਜੀ, ਉਹ ਵੀ ਮਾਘੀ ਤੇ ਮਾਘੀ ਦਾ ਕਹਿ ਦਿੰਦੇ ਆ।
ਹੈ?
ਹਾਂਜੀ।
ਕਹਿੰਦਾ ਜੀ ਅਸੀਂ ਤਾਂ ਜਿਵੇਂ ਲੋਕ ਕਰੀ ਜਾਂਦੇ ਉਵੇਂ ਲਾਤਾ।
ਫਿਰ ਉਹਨਾਂ ਨੂੰ ਜਾਣਕਾਰੀ ਦੀ ਘਾਟ ਹੋਣ ਕਰਕੇ ਜਾਂ ਪ੍ਰਚਾਰ ਦੀ ਘਾਟ ਹੋਣ ਕਰਕੇ ਹੀ ਹੋ ਸਕਦਾ ਇਹ।
ਫਿਰ ਮੈਂ ਇਹੀ ਸਵਾਲ ਕਰਦਾ ਹੁੰਦਾ ਸੀ, ਮੈਂ ਦੋ ਚਾਰ ਫੋਨ ਜ਼ਰੂਰ ਕਰਦਾ ਹੀ ਹੁੰਦਾ ਸੀ, ਹੁਣ ਵੀ ਕਰਦੇ ਆ, ਵੀ ਤੁਹਾਡੇ ਘਰ ਦੇ ਵਿੱਚ ਇਦਾਂ ਦੀ ਸਥਿਤੀ ਹੋਈ ਕਦੇ ਵੀ ਉਸੇ ਦਿਨ ਹੀ ਆ ਤਾਂ ਖੁਸ਼ੀ ਦਿਹਾੜਾ, ਉਸੇ ਦਿਨ ਹੀ ਤੁਸੀਂ ਜਿਹੜੀ ਕੋਈ ਸ਼ਹੀਦਾਂ ਦੀ ਗੱਲ ਆ ਜਿਹੜੀ ਆਪਣਾ
ਹਾਂਜੀ।
ਹੈ ਨਾ? ਫਿਰ ਉਹ ਵਾਲਾ ਗੱਲ ਉੱਥੇ ਹੀ ਆ ਜਾਂਦੀ ਹੈ ਨਾ ਵੀ ਆਪਾਂ ਜਿਹੜੀ ਆਪਣੀ ਲੀਡਰਸ਼ਿਪ ਆ, ਸਿੱਖ ਲੀਡਰਸ਼ਿਪ ਆ, ਉਹ ਲੋਕਾਂ ਨੂੰ ਸਹੀ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਉਹ ਰਾਹ ਨਹੀਂ ਪਾ ਰਹੀ।
ਠੀਕ ਹੈ ਜੀ।
ਉਹਨਾਂ ਦੀ ਡਿਊਟੀ ਤਾਂ ਸਹੀ ਜਿਹੜਾ ਇਤਿਹਾਸ ਦੱਸਣ ਦੀ ਆ ਨਾ। ਆਪਾਂ ਕਿਸੇ ਧਰਮ ਤੇ ਕ੍ਰਿਟੀਸਾਈਜ਼ ਨਹੀਂ ਕਰ ਰਹੇ।
ਨਹੀਂ, ਸਾਡੇ
ਹਰੇਕ ਧਰਮ ਦੇ ਜਿਹੜੇ ਦਿਨ ਦਿਹਾੜੇ ਹੈਗੇ ਆ, ਉਹ ਸਾਰੇ ਠੀਕ ਨੇ।
ਮਤਲਬ ਤੇ ਆ ਤੁਹਾਡਾ ਕਹਿਣ ਦਾ ਮਤਲਬ ਇਹੀ ਹੈ ਕਿ ਜਿਹੜੇ ਸਾਡੇ ਜੋ ਵੀ ਸਾਡੇ ਮੋਢੀ ਨੇ, ਉਹਨਾਂ ਨੂੰ ਇਹਦੀ ਪੁਖਤਾ ਜਾਣਕਾਰੀ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇਣੀ ਚਾਹੀਦੀ ਆ।
ਦੇਣੀ ਚਾਹੀਦੀ, ਜੋ ਨਹੀਂ ਦੇ ਰਹੇ।
ਜੋ ਨਹੀਂ ਦੇ ਰਹੇ, ਉਹਦੀ ਘਾਟ ਹੋਣ ਕਰਕੇ ਜਿਹੜੇ ਹੈ ਇਹ ਗੱਲਾਂ ਵਾਪਰ ਰਹੀਆਂ ਨੇ ਬਾਰ-ਬਾਰ।
ਹੁਣ ਤੁਸੀਂ ਆਪਾਂ ਆਹ ਮਾਘੀ ਦੀ ਗੱਲ ਹੀ ਕਰਦੇ ਆ ਜੀ, ਇਹਨੂੰ ਥੋੜ੍ਹਾ ਜਿਹਾ ਐਕਸਪਲੇਨ ਹੋਰ ਕਰ ਲਈਏ ਗੱਲ ਨੂੰ ਵੀ ਮਾਘੀ ਜਿਹੜੀ ਹੈਗੀ ਆ, ਭਾਰਤੀ ਧਰਮ ਗ੍ਰੰਥ, ਹਿੰਦੂ ਗ੍ਰੰਥ, ਉਹਨਾਂ ਮੁਤਾਬਕ ਮਾਘ ਦੇ ਮਹੀਨੇ ਦੀ ਪਹਿਲੀ ਸੰਗਰਾਂਦ ਦਾ ਦਿਹਾੜਾ ਹੈਗਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਇਸ ਦਿਨ ਜਿਹੜੀ ਹੈਗੀ ਆ, ਹਿੰਦੂ ਕੁਲ ਗ੍ਰੰਥਾਂ ਮੁਤਾਬਕ ਸੂਰਜ ਧਨ ਰਾਸ਼ੀ ਵਿੱਚੋਂ ਮਕਰ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ।
ਠੀਕ ਹੈ ਜੀ।
ਇਸ ਗੱਲ ਦਾ ਗੁਰਮਤਿ ਨਾਲ ਕੋਈ ਸੰਬੰਧ ਹੈ?
ਨਹੀਂ ਜੀ।
ਹੈ। ਇਸ ਦਿਨ ਪੂਰੇ ਭਾਰਤ ਵਿੱਚ ਕਈ ਵੱਡੇ ਪੁਰਬ ਮਨਾਏ ਜਾਂਦੇ ਆ, ਜਿਵੇਂ ਉੱਤਰ ਪ੍ਰਦੇਸ਼ ਵਿੱਚ ਇਸੇ ਤਿਉਹਾਰ ਨੂੰ ਰੰਗੋਲੀ, ਤਾਮਿਲਨਾਡੂ ਵਿੱਚ ਪੋਂਗਲ, ਮਹਾਰਾਸ਼ਟਰ ਵਿੱਚ ਮਿਲਨ ਦਿਵਸ, ਇਲਾਹਾਬਾਦ ਵਿੱਚ ਮਕਰ ਸੰਕ੍ਰਾਂਤੀ ਤੇ ਆਪਣੇ ਵੀ ਮਕਰ ਸੰਕ੍ਰਾਂਤੀ ਦਾ ਨਾਂ ਨਾਲ ਇਹ ਮਨਾਇਆ ਜਾਂਦੇ ਆ। ਅੱਡੋ ਅੱਡ ਨਾਂ ਅੱਡੋ ਅੱਡੀ ਨੇ, ਦਿਨ ਦਿਹਾੜਾ ਉਹੀ ਆ।
ਠੀਕ ਹੈ ਜੀ।
ਮਤਲਬ ਇਹਦਾ ਜਿਹੜਾ ਦਿਹਾੜੇ ਦਾ ਸੰਬੰਧ ਸੂਰਜ ਤੇ ਜਿਹੜੀਆਂ ਆਹ ਮਕਰ ਰਾਸ਼ੀਆਂ, ਧਨ ਰਾਸ਼ੀਆਂ, ਇਹਨਾਂ ਨਾਲ, ਇਹਦਾ ਕੋਈ ਗੁਰਮਤਿ ਨਾਲ ਸੰਬੰਧ ਹੈ?
ਨਹੀਂ।
ਤੇ ਇਹ ਜਿਹੜਾ ਹਿੰਦੂ ਭਾਈਚਾਰਾ ਇਸ ਦਿਨ ਜਿਹੜਾ ਇਸ਼ਨਾਨ ਜਿਹੜੇ ਆ, ਉਹਨਾਂ ਦੀ ਇਹ ਧਾਰਨਾ ਵੀ ਇਸ਼ਨਾਨ ਜਿਹੜਾ ਕਰਨ ਨਾਲ ਸੂਰਜ ਚੜ੍ਹਨ ਤੋਂ ਪਹਿਲਾਂ ਵੀ ਉਹ ਸ਼ੁਭ ਹੈ।
ਠੀਕ ਹੈ ਜੀ।
ਆਪਣੇ ਗੁਰਮਤਿ ਦੇ ਵਿੱਚ ਇਹ ਚੀਜ਼ ਹੈ? ਨਹੀਂ ਹੈਗੀ ਨਾ।
ਨਹੀਂ ਜੀ।
ਫਿਰ ਇਹ ਜਿਹੜਾ ਇਹਨੂੰ ਆਪਾਂ ਕੀ ਕਹਿ ਸਕਦੇ ਹਾਂ ਵੀ ਹਾਂ, ਸੋਚੀ ਸਮਝੀ ਸਾਜ਼ਿਸ਼ ਨਾਲ ਸਿੱਖੀ ਦਾ ਬ੍ਰਾਹਮਣੀਕਰਨ ਜਿਵੇਂ ਹੋਰ ਤਿਉਹਾਰਾਂ ਦੇ ਵਿੱਚ ਕੀਤਾ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਸੀ ਸ਼ੁਰੂ ਦੇ ਵਿੱਚ, ਹਨਾ?
ਮਨਮਤੇ ਹੋ ਗਈ। ਹਾਂਜੀ।
ਤੇ ਉਵੇਂ ਇਹ ਇੱਕ ਸ਼ੜਯੰਤਰ ਹੈ।
ਦੁਖਾਂਤ ਹੈ ਜੀ, ਦੁਖਾਂਤ।
ਇਸ ਤੋਂ ਜਿਹੜੀ ਦੇਖੋ, ਜਿਹੜਾ ਪਹਿਲਾਂ ਹੋ ਗਿਆ, ਹੋ ਗਿਆ। ਜਿਹੜੀ ਸਿੱਖਾਂ ਨੂੰ ਹੁਣ ਦੇਖੋ, ਜਿਹੜੇ ਸੋਸ਼ਲ ਮੀਡੀਆ ਹੈਗਾ, ਪੜ੍ਹਨ ਦੇ ਮੌਕੇ, ਗਿਆਨ ਲੈਣ ਦੇ ਮੌਕੇ, ਵਿਚਾਰਨ ਦੇ ਮੌਕੇ ਅੱਗੇ ਨਾਲੋਂ ਬਹੁਤ ਵੱਧ ਗਏ ਆ। ਕੋਈ ਸਮਾਂ ਸੀ ਜਦੋਂ ਮੰਨ ਲਓ ਕਿ ਇਹ ਜਿਹੜਾ ਨੈਟਵਰਕ ਆ, ਕੋਈ ਆਪਣਾ ਇਹ ਚੀਜ਼ਾਂ ਨਹੀਂ ਹੁੰਦੀਆਂ।
ਬਹੁਤ ਘਾਟ ਸੀ ਇਹਨਾਂ ਚੀਜ਼ਾਂ ਦੀ। ਹਾਂਜੀ।
ਉਹ ਜਿਹੜਾ ਕਿਸੇ ਨੇ ਕੋਈ ਕਿਤਾਬ ਪੜ੍ਹ ਲਈ, ਕਿਸੇ ਨੇ ਕੋਈ ਗ੍ਰੰਥ 'ਚ ਕਿਸੇ ਨੇ ਕੋਈ ਸਮਝਾ ਤਾ, ਕੋਈ ਉਹ ਓਨਾ ਕੁ ਗਿਆਨ ਹੁੰਦਾ ਸੀ। ਹੁਣ ਤਾਂ ਲੋਕਾਂ ਨੂੰ ਫਿਰ ਇਹ ਚੀਜ਼ਾਂ ਪੜ੍ਹਨੀਆਂ, ਸਮਝਣੀਆਂ ਤੇ ਵਿਚਾਰਨੀਆਂ ਵੀ ਚਾਹੀਦੀਆਂ।
ਸਾਧਨ ਬਹੁਤ ਨੇ ਜੀ।
ਸਾਧਨ।
ਬਹੁਤ ਸਾਧਨ ਨੇ।
ਵਿਚਾਰ ਕਰੋ।
ਹਾਂਜੀ।
ਆਪਾਂ ਇਹ ਨਹੀਂ ਕਹਿੰਦੇ ਵੀ ਜਿਹੜੀ ਮੈਂ ਗੱਲ ਕਹਿਤੀ ਉਹ ਸਹੀ ਆ।
ਹਾਂਜੀ, ਹਾਂ।
ਵਿਚਾਰ ਤਾਂ ਕਰੋ ਨਾ।
ਹਾਂ, ਉਹਦੇ ਬਾਰੇ ਜਾਂਚ ਪੜਤਾਲ ਕਰੋ।
ਹਾਂ।
ਪਤਾ ਲੱਗੇ ਤੁਹਾਨੂੰ ਕਿ ਸਾਡਾ ਪਿਛੋਕੜ ਕੀ ਹੈ।
ਹਾਂ। ਹਰੇਕ ਧਰਮ ਦੀ ਇੱਕ ਵੱਖਰੀ ਪਛਾਣ।
ਬਿਲਕੁਲ।
ਭਲਾ ਹਿੰਦੂ ਧਰਮ, ਭਲਾ ਸਿੱਖ ਧਰਮ ਆ, ਜੈਨ ਆ, ਬੁੱਧ ਆ, ਮੁਸਲਮਾਨ,
ਸਾਰੇ ਸਤਿਕਾਰਤ ਨੇ ਜੀ।
ਜਿਹੜੇ ਬਾਕੀ ਧਰਮ ਆ, ਈਸਾਈ ਆ ਜਾਂ ਮੁਸਲਮਾਨ ਆ, ਕਦੇ ਆਪਾਂ ਸੁਣਿਆ ਵੀ ਉਹਨਾਂ ਦੇ ਧਰਮ ਜਿਹੜੇ ਆ, ਮੁਸਲਮਾਨਾਂ ਦੇ ਈਸਾਈ ਧਰਮ, ਉਹ ਇਕੱਠੇ ਕੋਈ ਦਿਨ ਦਿਹਾੜਾ ਮਨਾਉਂਦੇ ਹੋਣ, ਜਾਂ ਮੁਸਲਮਾਨ ਹਿੰਦੂ ਕੋਈ ਦਿਹਾੜਾ ਇਕੱਠੇ ਮਨਾਉਂਦੇ ਹੋਣ, ਜਾਂ ਈਸਾਈ ਜਿਹੜੇ ਹਿੰਦੂਆਂ ਦੇ ਨਾਲ ਦਿਹਾੜਾ ਕੋਈ ਇਕੱਠਾ ਮਨਾਉਂਦੇ ਹੋਣ ਇੱਕ ਅੱਧਾ? ਇਹ ਕਿਹਦੇ ਨਾਲ ਹੋਇਆ? ਸਿੱਖਾਂ ਨਾਲ ਹੋਇਆ, ਜੈਨੀਆਂ ਨਾਲ ਹੋਇਆ, ਬੋਧੀਆਂ ਨਾਲ ਹੋਇਆ।
ਇਹ ਕੀ ਆ ਵੀ ਜਿਹੜੇ ਇਹ ਛੋਟੇ ਧਰਮ ਆ, ਹਿੰਦੂ ਆ, ਸਿੱਖ ਆ, ਬੋਧੀ ਆ, ਛੋਟੇ ਧਰਮ ਆ, ਇਹਨਾਂ ਦੀ ਵੱਖਰੀ ਪਹਿਚਾਣ ਖਤਮ ਕਰਕੇ ਆਪਦੇ ਨਾਲ ਰਲਗੜ
ਰਲਗੜ ਰਲਗੜ ਕਰਨ ਕਰਨ ਦੀ ਸਾਜ਼ਿਸ਼ ਕਹਿ ਸਕਦੇ ਹਾਂ। ਠੀਕ ਹੈ ਜੀ।
ਤੇ ਅਸੀਂ ਇਹੀ ਵਾਰ-ਵਾਰ ਕਹਿੰਦੇ ਹਾਂ ਵੀ ਸਾਡਾ ਕਿਸੇ ਧਰਮ ਨਾਲ ਵੈਰ ਵਿਰੋਧ ਨਹੀਂ। ਸਾਰੇ ਧਰਮ ਜਿਹੜੇ ਆ ਉਹ ਜੇ ਸਹੀ ਮਾਇਨਾਂ 'ਚ ਜੇ ਆਪਾਂ ਧਰਮ ਦੀ ਗੱਲ ਕਰੀਏ, ਹਾਂ, ਸਤਿਕਾਰਤ ਆ ਤੇ ਸਹੀ ਮਾਇਨਾਂ 'ਚ ਜਿਹੜਾ ਧਰਮ ਆ ਉਹ ਪ੍ਰੇਮ ਪਿਆਰ ਜਿਹੜਾ ਸਿਖਾਉਂਦਾ ਹਨਾ,
ਸਤਿਕਾਰਤ ਨੇ। ਮਿਲਾਵਟ ਨਾ ਕੀਤੀ ਜਾਵੇ।
ਪਰ ਜਿਹੜੇ ਧਰਮ ਦੇ ਵਿੱਚ ਅਧਰਮ ਆ ਨਾ, ਉਹਦੀ ਪਛਾਣ ਸਾਨੂੰ ਭਲਾ ਉਹ ਕੋਈ ਆ, ਉਹ ਸਾਨੂੰ ਕਰਕੇ ਫੇਰ ਹੀ ਇਹ ਗੱਲ ਦਾ ਅਸੀਂ ਫੈਸਲਾ ਕਰ ਸਕਾਂਗੇ ਵੀ ਗਲਤ ਕੀ ਆ ਤੇ ਸਹੀ ਕੀ ਆ।
ਆਪਦੀ ਵੱਖਰੀ ਪਹਿਚਾਣ ਹੋਣੀ ਚਾਹੀਦੀ। ਠੀਕ ਹੈ ਜੀ।
ਠੀਕ ਹੈ ਨਾ ਜੀ?
ਠੀਕ ਹੈ।
ਤੇ ਇਹੀ ਜਿਹੜੀ ਅਸੀਂ ਸਰੋਤਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਵਿਚਾਰ ਕਰਨਾ ਜਿਹੜਾ ਨਾ, ਦੇਖੋ ਗੁਰੂ ਸਾਹਿਬ ਨੇ ਆਪਾਂ ਨੂੰ ਸ਼ਬਦ ਨਾਲ ਜੋੜਿਆ, ਉਹ ਸ਼ਬਦ ਨਾਲ ਜੋੜਨ ਦਾ ਮਤਲਬ ਇਹ ਆ ਵੀ ਜਿਹੜੀ ਆਪਾਂ ਨੂੰ ਵਿਚਾਰਸ਼ੀਲ ਵਿਵੇਕੀ, ਇਹ ਨਹੀਂ ਗੱਲ ਜਿਵੇਂ ਮੈਂ ਕਹਿ ਤੀ ਤੇ ਮੇਰੇ ਮਗਰ ਲੱਗ ਜਾਓ, ਵਿਚਾਰੋ ਉਹਨੂੰ, ਵਿਵੇਕੀ ਹੋਣ ਦਾ ਮਤਲਬ ਹੀ ਇਹ ਆ। ਤੇ ਇਹ ਜਿਹੜੀ ਆ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ, ਆਪਣੀ ਜਿਹੜੀ ਪਹਿਚਾਣ ਲਈ, ਸਿੱਖੀ ਦੀ ਪਹਿਚਾਣ, ਵੱਖਰੀ ਪਛਾਣ ਇਹ ਬਣਾਈ ਰੱਖਣੀ ਆ ਤੇ ਇਹਨਾਂ ਚੀਜ਼ਾਂ ਤੇ ਵਿਚਾਰ ਆਪਾਂ ਨੂੰ ਕਰਨਾ ਪੈਣਾ। ਇਹਦੇ ਵਿੱਚ ਕੋਈ ਸਿਆਸਤ ਨਹੀਂ, ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ। ਇਹ ਅਸੀਂ ਆਪਦੀ ਜਿਹੜੀ ਅਸੀਂ ਆਪਦੇ ਧਰਮ ਨੂੰ ਪਿਆਰ ਕਰਦੇ ਹਾਂ, ਸਾਰਿਆਂ ਨੂੰ ਪਿਆਰ ਕਰਦੇ ਹਾਂ, ਸਿੱਖੀ ਨੂੰ ਪਿਆਰ ਕਰਦੇ ਹਾਂ ਤੇ ਇਹ ਸਾਡੇ ਮਨ ਦੇ ਵਿੱਚ ਵਲਵਲੇ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਆ। ਤੇ ਇੰਨਾ ਹੀ ਅਸੀਂ ਖਾਲਸਾ ਜੀ, ਹੋਰ ਤੁਸੀਂ ਕੋਈ ਦੱਸਣਾ ਚਾਹੁੰਦੇ ਹੋ?
ਬਸ ਜੀ, ਅੱਜ ਬੜਾ ਵਧੀਆ ਲੱਗਿਆ।
ਹਾਂਜੀ।
ਚਲੋ ਕੁਛ ਕਿਸੇ ਨਵਾਂ ਵਿਸ਼ਾ ਤੁਸੀਂ ਇਹ ਛੋਹਿਆ ਹੈਗਾ।
ਹਾਂਜੀ।
ਨਵਾਂ ਤਾਂ ਨਹੀਂ, ਪੁਰਾਣਾ ਹੀ ਹੈ, ਪਰ ਇਹ ਆ ਵੀ ਵਧੀਆ ਲੱਗਿਆ।
ਹਾਂ। ਹਾਂਜੀ।
ਵਾਕਈ ਸਾਨੂੰ ਇਹਦੇ ਬਾਰੇ ਸੰਵੇਦਨਸ਼ੀਲ ਹੋਣ ਦੀ ਲੋੜ ਹੈ।
ਬਿਲਕੁਲ ਜੀ।
ਠੀਕ ਹੈ ਨਾ ਜੀ? ਤੇ
ਤੇ ਇੱਕ